ਪੰਜਾਬ ਦੀ ਸਿਆਸਤ ਵਿੱਚ ਇੱਕ ਨਵਾਂ ਭੁਚਾਲ ਆ ਗਿਆ। ਪੰਜਾਬ ਦੀ ਸਿਆਸਤ ਦੇ ਵਿੱਚ ਭੁਚਾਲ ਆਇਆ ਤਰਨ ਤਾਰਨ ਜਿਮਨੀ ਚੋਣ ਤੋਂ ਬਾਅਦ। ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਦੁਬਾਰਾ ਸਿਆਸੀ ਸਫਾ ਦੇ ਵਿੱਚ ਵਾਪਸੀ ਕੀਤੀ ਹੈ। ਆਮ ਆਦਮੀ ਪਾਰਟੀ ਨੇ ਬਾਰਾਂ ਹਜ਼ਾਰ ਤੋਂ ਉੱਪਰ ਦੇ ਨਾਲ ਜਿੱਤ ਦਰਜ ਕੀਤੀ ਹੈ। ਤੇ ਅਗਲੀ ਗੱਲ ਕਰੀਏ, ਮਨਦੀਪ ਸਿੰਘ ਜਿਹੜੇ ਕਿ ਵਾਰਸ ਪੰਜਾਬ ਦੇ ਅਕਾਲੀ ਦਲ ਵੱਲੋਂ ਖੜੇ ਕੀਤੇ ਗਏ ਸੀ, ਜਿਨ੍ਹਾਂ ਨੂੰ ਪੁਨਰ ਸੁਰਜੀਤ ਅਕਾਲੀ ਦਲ ਦਾ ਸਮਰਥਨ ਹਾਸਲ ਸੀ, ਸਿਮਰਨਜੀਤ ਸਿੰਘ ਮਾਨ ਦਾ ਸਮਰਥਨ ਹਾਸਲ ਸੀ, ਉਹ ਤੀਸਰੇ ਨੰਬਰ ਤੇ ਰਹੇ ਨੇ। ਕਾਂਗਰਸ ਪਾਰਟੀ ਲੱਖ ਕੋਸ਼ਿਸ਼ਾਂ ਦੇ ਬਾਅਦ ਚੌਥੇ ਨੰਬਰ ਦੇ ਉੱਤੇ ਆਈ ਹੈ, ਜਿਹੜੀ ਕਿ ਪਹਿਲਾਂ ਪਹਿਲੇ ਦੂਜੇ ਮੁਕਾਬਲੇ ਦੇ ਵਿੱਚ ਨਜ਼ਰ ਆਉਂਦੀ ਸੀ ਸ਼ੁਰੂਆਤ ਦੇ ਵਿੱਚ, ਪਰ ਪੰਜਵੇਂ ਨੰਬਰ ਦੇ ਉੱਤੇ ਭਾਜਪਾ ਜਿਹੜੀ ਰਹੀ ਹੈ, ਜਿਹਨੂੰ ਬਾਹਠ ਸੌ ਦੇ ਕਰੀਬ ਵੋਟ ਜਿਹੜੀ ਆ ਭਾਜਪਾ ਦੇ ਕੈਂਡੀਡੇਟ ਨੂੰ ਪਈ ਹੈ। ਸੋ ਕੁੱਲ ਮਿਲਾ ਕੇ ਤਰਨ ਤਾਰਨ ਜਿਮਨੀ ਚੋਣ ਤੋਂ ਬਾਅਦ ਅਕਾਲੀ ਦਲ ਦੁਬਾਰਾ ਉੱਠਦਾ ਨਜ਼ਰ ਆ ਰਿਹਾ। ਸੋ ਬਹੁਤ ਸਾਰੇ ਲੋਕ ਹੁਣ ਤੰਜ ਕੱਸ ਰਹੇ ਨੇ ਕਿ ਜਿਸ ਤਰ੍ਹਾਂ ਅਕਾਲੀ ਦਲ ਦੀ ਵਾਪਸ ਹੋ ਵਾਪਸੀ ਹੋ ਰਹੀ ਹੈ ਸਿਆਸੀ ਸਫਾ 'ਚ, ਕੀ ਡੈਮੋ ਡਾਇਨਾਸੌਰ ਵੀ ਵਾਪਸ ਆਉਣਗੇ?